ਬਾਬਾ ਜੀ ਤਾਂ ਦੇਖੋ ਇਹ ਇੱਥੇ ਇਹਨਾਂ ਪਿੰਡਾਂ ਦੇ ਨਾਲ ਬਹੁਤ ਸਾਲਾਂ ਤੋਂ ਜੁੜੇ ਆ। ਹਰ ਸਾਲ ਆ ਕੇ ਮੈਂ ਇੱਥੇ ਦੇਖਦਾ, ਪਿਛਲੇ ਸਾਲ ਵੀ ਆਏ ਸੀ, ਹਾਲਾਤ ਦੇਖੇ ਸੀਗੇ, ਖਰਾਬ ਸੀਗੇ। ਬਾਬਾ ਜੀ ਤਾਂ ਪਾਰਲੀਮੈਂਟ 'ਚ ਵੀ ਕਈ ਵਾਰੀ ਗੱਲ ਕਰ ਚੁੱਕੇ ਆ, ਹੁਣ ਪੰਜਾਬ ਸਰਕਾਰ ਨਾਲ ਵੀ ਗੱਲ ਕਰ ਚੁੱਕੇ ਆ। ਇਹਨਾਂ ਦਾ ਬਹੁਤ ਸਹਿਯੋਗ ਆ ਔਰ ਅੱਜ ਵੀ ਮੈਂ ਇੱਥੇ ਆਇਆ, ਉਹ ਇਹਨਾਂ ਦੇ ਕਾਰਨ ਆਇਆ ਕਿ ਵੀ ਮੈਨੂੰ ਜਦੋਂ ਬਾਬਾ ਜੀ ਨੇ ਦੱਸਿਆ ਕਿ ਮੌਜੂਦਾ ਹਾਲਾਤ ਜਿਹੜੇ ਆ ਉਹ ਇੱਕ ਵਾਰੀ ਦੇਖ ਕੇ ਤੇ ਫਿਰ ਸਰਕਾਰ ਨਾਲ ਗੱਲ ਕੀਤੀ ਜਾਣੀ ਚਾਹੀਦੀ ਹੈ, ਤੇ ਬਾਬਾ ਜੀ ਨੇ ਆਲਰੇਡੀ ਗੱਲ ਕੀਤੀ, ਅਸੀਂ ਇਕੱਠੇ ਮਿਲ ਕੇ ਵੀ ਗੱਲ ਕਰਾਂਗੇ ਤੇ ਜੋ ਬਣਦੀ ਹੈਲਪ ਆਪਣੇ ਭਰਾਵਾਂ ਲਈ, ਆਪਣੇ ਵੱਡਿਆਂ ਲਈ, ਅਸੀਂ ਜੋ ਵੱਧ ਤੋਂ ਵੱਧ ਮਦਦ ਪੰਜਾਬ ਸਰਕਾਰ ਵੱਲੋਂ ਜਾਂ ਕੇਂਦਰ ਸਰਕਾਰ ਵੱਲੋਂ ਮਿਲ ਸਕਦੀ ਉਹਦੇ ਲਈ ਕੋਸ਼ਿਸ਼ ਕਰਾਂਗੇ। ਉਹ ਸਾਰੀ ਖਰਾਬ ਹੋ ਗਈ, ਪਰ ਹੌਸਲੇ ਹੱਲੇ ਵੀ ਬੁਲੰਦ ਹੈ। ਇਹ ਹੈ ਪੰਜਾਬੀਅਤ। ਬਟ ਅਸੀਂ ਸਾਰੇ ਇਹਨਾਂ ਦੇ ਨਾਲ ਖੜੇ ਹਾਂ। ਸਰਕਾਰ ਵੱਲੋਂ ਵੀ ਅਸੀਂ ਕੋਸ਼ਿਸ਼ ਪੂਰੀ ਕਰਾਂਗੇ ਕਿ ਜਿੰਨੀ ਵੱਧ ਤੋਂ ਵੱਧ ਮਦਦ ਇਹਨਾਂ ਦੀ ਹੋ ਸਕਦੀ, ਸਾਰਿਆਂ ਦੀ, ਪਰਿਵਾਰਾਂ ਦੀ, ਉਹ ਜ਼ਰੂਰ ਕਰਵਾਉਣ ਦੀ ਕੋਸ਼ਿਸ਼ ਕਰਾਂਗੇ।
ਇਹਦੇ ਵਿੱਚ ਤਕਰੀਬਨ ਸਤਾਰਾਂ ਕੁ ਪਿੰਡਾਂ ਦੀ ਪੈਲੀ ਹੈ ਤੇ ਸਾਢੇ ਕੁ ਪੰਜ ਸੌ ਘਰ ਆ ਇਹ ਜਿਹੜਾ ਇੱਥੇ ਪੱਕਾ ਰਹਿ ਰਿਹਾ। ਇਹ ਸਕੂਲ ਵੀ ਆ ਇੱਥੇ, ਪਰ ਇਹ ਦੋਨਾਂ ਦੋਨੇ ਪਾਸੇ ਇਹਦੇ ਪਾਣੀ ਆ।
ਘੱਟੋ ਘੱਟ ਦੋ ਢਾਈ ਘੰਟੇ ਤੋਂ ਪਤਾ ਸਾਰਾ ਸਮਾਨ ਚੁੱਕਣਾ, ਬਾਬੇ ਮਿਲਣਾ
ਦਰਿਆ ਬਿਆਸ ਅੱਧਾ ਲਹਿੰਦੇ ਪਾਸੇ ਦੀ ਲੰਘਦਾ, ਅੱਧਾ ਚੜ੍ਹਦੇ ਪਾਸੇ ਦੀ ਲੰਘਦਾ।
ਇਹ ਤੋਰਾ ਇਹ ਤੋਰਾ ਜਾਣਾ ਰੋਜ਼
ਸੋ ਇੱਥੇ ਤਕਰੀਬਨ ਜਿਹੜਾ ਹੈ ਪਾਣੀ ਤਾਂ ਹਰ ਸਾਲ ਆਉਂਦਾ, ਪਰ ਕੁਝ ਸਾਲਾਂ ਤੋਂ ਇਹਨਾਂ ਜ਼ਿਮੀਂਦਾਰਾਂ ਨੇ ਆਪਣੇ ਆਲੇ ਦੁਆਲੇ ਅਠਾਈ ਕਿਲੋਮੀਟਰ ਬੰਨ੍ਹ ਲਾਇਆ ਹੋਇਆ, ਜਿਹਦੇ ਨਾਲ ਆਲੇ ਦੁਆਲੇ ਨੂੰ ਵੀ ਪਾਣੀ ਅੰਦਰ ਨਾ ਆਵੇ।
ਠੀਕ ਨੀ ਇਹਨਾਂ ਲਾ ਕੇ ਕੋਈ ਨਾ ਸਾਡਾ ਪਾਣੀ ਪਤਾ
ਪਰ ਉਹ ਜਿਹੜੇ ਜਿਹੜਾ ਆਰਜੀ ਬੰਦ ਲਾਏ ਸੀ ਉਹ ਦੋ ਤਿੰਨ ਥਾਵਾਂ ਤੋਂ ਟੁੱਟ ਗਿਆ, ਜਿਹਦੇ ਨਾਲ ਇਹ ਸਾਰਾ ਇਲਾਕਾ ਹੀ ਜਲਮਗਨ ਹੋ ਗਿਆ।
ਲੱਖਾਂ ਕਰਨਾ ਪੈਣਾ, ਇਹ ਕਰਨਾ ਹੀ ਪੈਣਾ। ਹਾਂ, ਇਹ ਚੱਲੇ ਆਉਂਦਾ ਸਾਰਾ ਬੰਦਾ ਸਮਾਨ ਵੀ ਖਾਣਾ
ਤੇ ਇੱਥੇ ਬਸ ਸਿਰਫ ਜਿੱਥੇ ਜਿੱਥੇ ਇਹ ਰਹਿ ਰਹੇ ਆ, ਕਿਉਂਕਿ ਇਹਨਾਂ ਨੂੰ ਪਤਾ ਪਹਿਲਾਂ ਹੀ ਇਹਨਾਂ ਦੇ ਘਰ ਥੋੜ੍ਹੇ ਉੱਚੇ ਆ, ਤੇ ਹਜੇ ਵੀ ਇਹ ਘਰ ਕੋਈ ਨਹੀਂ ਛੱਡ ਰਿਹਾ।
ਬੈਠੋ, ਕੋਈ ਨਹੀਂ ਕਰਨੀ ਸਗੋਂ ਸਾਦਾ
ਇਹਨਾਂ ਦੇ ਖਾਣ ਪੀਣ ਵਾਲਾ ਇੱਥੇ ਸਮਾਨ ਸਾਰਾ ਕੁਝ ਹੈਗਾ, ਪਸ਼ੂ ਵੀ ਇੱਥੇ ਆ, ਦੁੱਧ ਵੀ ਹੈਗੇ ਆ, ਦੁੱਧ ਵੀ ਡੈਰੀ ਨੂੰ ਪਾਉਂਦੇ ਆ, ਪਰ ਇਹ ਆਪਣੇ ਘਰਾਂ ਦੇ ਵਿੱਚ ਆ, ਆਲਾ ਦੁਆਲਾ ਕੁਝ ਨਹੀਂ ਬਚਿਆ।
ਉਹ ਝੋਨਾ ਨਹੀਂ ਗਿਆ, ਝੋਨੇ ਦਾ ਆ ਐ ਨਹੀਂ ਜਾਂਦਾ ਉਹ ਨਹੀਂ ਆ ਇੱਥੇ ਆਉਂਦੇ ਆ
ਸੋ ਲਗਾਤਾਰ ਜਿਸ ਦਿਨ ਤੋਂ ਪਾਣੀ ਇੱਥੇ ਆਇਆ ਉਸ ਦਿਨ ਤੋਂ ਸੇਵਾ ਤੇ ਲੱਗੇ ਹੋਏ ਆ। ਕੋਸ਼ਿਸ਼ ਕਰ ਰਹੇ ਆ ਕਿ ਇਹਨਾਂ ਨੂੰ ਜਿਹੜੇ ਲੋਕ ਅੰਦਰ ਫਸੇ ਹੋਏ ਆ ਜਾਂ ਜਾਣਾ ਚਾਹੁੰਦੇ ਆ ਜਾਂ ਉਹਨਾਂ ਨੂੰ ਕੋਈ ਹੈਲਪ ਕਰ ਸਕਦੇ ਆ, ਪੱਠਿਆਂ ਦੀ ਹੈਲਪ, ਚਾਰੇ ਦੀ ਹੈਲਪ ਜਾਂ ਕੋਈ ਹੋਰ ਪਾਣੀ, ਉਹਨਾਂ ਨੂੰ ਭੋਜਨ ਉਹ ਉਪਲਬਧ ਕਰਾ ਰਹੇ ਆ।
ਜਾਣੇ ਤੇ ਕੀ ਆ ਜੀ
ਸੋ ਇਹ ਪਾਣੀ ਤਾਂ ਹੀ ਨਿਜਾਤ ਮਿਲੂਗੀ ਜਦੋਂ ਦਰਿਆ ਦੇ ਵਿੱਚ ਚੱਲ ਜੂਗਾ ਪਾਣੀ। ਤੇ ਜਿਸ ਤਰ੍ਹਾਂ ਬਾਰਿਸ਼ਾਂ ਹੋ ਰਹੀਆਂ ਤੇ ਲੱਗਦਾ ਨਹੀਂ ਕਿ ਹਜੇ ਇਸ ਏਰੀਏ ਨੂੰ ਛੇਤੀ ਰਾਹਤ ਕੋਈ ਮਿਲੂਗੀ।
ਟੈਂਕੀ ਕੱਢ ਲਈ ਤੇ
ਸੋ ਕੋਸ਼ਿਸ਼ ਆ ਕਿ ਇਹਨਾਂ ਭਰਾਵਾਂ ਦੀ, ਜਿਹੜੇ ਸਾਡੇ ਜ਼ਿਮੀਂਦਾਰ ਆ, ਉਹਨਾਂ ਦੀ ਹੈਲਪ ਕੀਤੀ ਜਾਵੇ। ਸਰਕਾਰ ਨੂੰ ਵੀ ਲਿਖਿਆ, ਸੈਂਟਰ ਸਰਕਾਰ ਨੂੰ ਚਾਹੀਦਾ, ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕਿ ਉਹ ਜਿਹੜਾ ਇਹਨਾਂ ਦਾ ਗੁਰਦਾਵਰੀ ਕਰਕੇ ਇਹਨਾਂ ਨੂੰ ਮੁਆਵਜ਼ਾ ਜਿਹੜਾ ਹੈਗਾ ਉਹ ਮਿਲ ਜਾਵੇ। ਤੇ ਲਗਾਤਾਰ ਲੱਗੇ ਹੋਏ ਆ, ਉਹਨਾਂ ਦਾ ਸਮਾਨ ਵੀ ਕੱਢਿਆ, ਉਹਨਾਂ ਦਾ ਪਰਿਵਾਰ ਵੀ ਕੱਢਿਆ, ਟਰੈਕਟਰ ਵੀ ਉਹਨਾਂ ਦਾ ਕੱਢ ਕੇ ਲਿਆਏ ਬੇੜੇ ਦੇ ਉੱਤੇ। ਸੋ ਲਗਾਤਾਰ ਸੇਵਾਦਾਰ ਲੱਗੇ ਹੋਏ ਆ। ਆਪਾਂ ਕੀ ਕਰ ਸਕਦੇ ਆ, ਇਹ ਸਮੇਂ ਅਨੁਸਾਰ ਜੋ ਵੀ ਸੇਵਾ ਕਰ ਸਕਦੇ ਹੋ ਲੱਗੇ ਹੋਏ ਆ। ਅੱਗੇ ਗੁਰੂ ਦੇ ਹੱਥ ਤੱਕ ਪਾਤਸ਼ਾਹ ਕਿਰਪਾ ਕਰਨ। ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਨਾਮ। ਬੰਦੇ ਦੇ ਹੱਥ ਕੁਛ ਨਹੀਂ, ਪਰ ਸਾਡਾ ਫਰਜ਼ ਬਣਦਾ ਕਿ ਜਦੋਂ ਇੱਕ ਪੀੜਾ ਪੀੜਾ ਦੇ ਵਿੱਚ ਹੋਵੇ, ਉਹਦੀ ਜਾ ਕੇ ਅਸੀਂ ਗੱਲ ਸੁਣਦੇ ਹਾਂ, ਉਹਦੇ ਕੋਲ ਬਹਿੰਦੇ ਹਾਂ, ਉਹਦਾ ਦੁੱਖ ਸੁਣਦੇ ਹਾਂ, ਉਹਦਾ ਦੁੱਖ ਘੱਟ ਜਾਂਦਾ। ਸੋ ਇਹ ਜੇ ਕੋਈ ਕਹੀਏ ਕਿ ਇਹਨਾਂ ਪਰਿਵਾਰਾਂ ਦੀ ਜਿਹੜੀ ਹੈਗੀ ਆ ਕੋਈ ਆਪਾਂ ਉਹਨਾਂ ਨੂੰ ਦੀ ਸਪੋਰਟ ਕਰਦੀ ਹੈ, ਉਹ ਤਾਂ ਸਰਕਾਰ ਹੀ ਕਰ ਸਕਦੀ ਹੈ। ਆਪਾਂ ਉਹਨਾਂ ਦੇ ਕੋਲ ਜਾਣ ਦੇ ਨਾਲ ਇੰਨਾ ਕੁ ਉਹਨਾਂ ਨੂੰ ਲੱਗਦਾ ਕਿ ਸਾਡਾ ਕੋਈ ਪਤਾ ਲੈ ਰਿਹਾ, ਸਾਡੇ ਕੋਲ ਨੇੜੇ ਆ ਰਿਹਾ। ਸਾਨੂੰ ਸਾਰਿਆਂ ਨੂੰ ਇਹੋ ਜਿਹੀ ਜਦੋਂ ਹਾਲਤ ਬਣ ਜਾਂਦੀ ਹੈ, ਸਾਥ ਦੇਣਾ ਚਾਹੀਦਾ।
ਆਇਆ ਬੇਟਾ ਪਾਣੀ।